ਦਸਮੇਸ਼ ਵੈਲਫੇਅਰ ਸਹਾਰਾ ਕਲੱਬ ਵੱਲੋਂ ਜਿਹੜਾ ਕੈਂਪ ਆ, ਇਹ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਮੁੱਖ ਰੱਖ ਕੇ ਲਗਾਇਆ ਗਿਆ ਆ, ਕਿਉਂਕਿ ਸਾਡੀ ਜਥੇਬੰਦੀ ਜਿਹੜੀ ਪਿਛਲੇ ਛੱਬੀ ਸਾਲ ਤੋਂ ਕੈਂਪ ਹੋਲੇ ਮਹੱਲੇ ਤੇ ਲਗਾਤਾਰ ਲਵਾ ਲਾ ਰਹੀ ਹੈ ਔਰ ਜਿੰਨੀਆਂ ਵੀ ਪਿੱਛੇ ਸ਼ਤਾਬਦੀਆਂ ਆਈਆਂ ਨੇ, ਉਹਨਾਂ ਦੇ ਵੀ ਕੈਂਪ ਲਾਏ ਨੇ ਔਰ ਇਸ ਸ਼ਤਾਬ- ਸ਼ਤਾਬਦੀ ਤੇ ਵੀ ਅਸੀਂ ਬਾਈ ਤਰੀਕ ਤੋਂ ਕੈਂਪ ਲਾਇਆ ਜਿਹੜਾ ਚੱਲ ਰਿਹਾ ਆ ਔਰ ਇਹ ਛੱਬੀ ਤਰੀਕ ਤੱਕ ਜਿਹੜਾ ਆ ਕੈਂਪ ਚੱਲੇਗਾ ਸਾਡਾ। ਗੁਰੂ ਦੀ ਕਿਰਪਾ ਨਾਲ ਸਾਰੇ ਵਧੀਆ ਡਾਕਟਰ ਨੇ ਸਾਡੇ ਕੋਲ, ਵਧੀਆ ਇੱਕ ਟੀਮ ਆ ਜਿਹੜੀ ਪਿਛਲੇ ਛੱਬੀ ਸਾਲ ਤੋਂ ਇਹ ਕੰਮ ਕਰ ਰਹੀ ਆ ਔਰ ਬਹੁਤ ਵਧੀਆ ਮੈਡੀਸਨ ਇੱਥੇ ਸੰਗਤਾਂ ਦੀ ਸਹੂਲਤ ਲਈ ਅਸੀਂ ਲੈ ਕੇ ਆਉਂਦੇ ਆ ਔਰ ਹਰੇਕ ਬਿਮਾਰੀ ਦਾ ਜਿਹੜਾ ਸਾਡੇ ਡਾਕਟਰ ਉਹ ਇਲਾਜ ਕਰਦੇ ਆ। ਗੁਰੂ ਕਿਰਪਾ ਕਰੇ, ਇਸ ਤਰ੍ਹਾਂ ਹੀ ਕੈਂਪ ਜਿਹੜਾ ਲਗਾਤਾਰ ਚੱਲਦਾ ਰਹੇ। ਗੁਰੂ ਚਰਨਾਂ 'ਚ ਅਰਦਾਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮੇਸ਼ ਸਹਾਰਾ ਵੈਲਫੇਅਰ ਕਲੱਬ ਅਜਨਾਲਾ ਵੱਲੋਂ ਜਿਹੜਾ ਕਿ ਛੱਬੀ ਸਾਲ ਤੋਂ ਲਗਾਤਾਰ ਇਹ ਹੋਲੇ ਮਹੱਲੇ ਤੇ ਮੈਡੀਕਲ ਫ੍ਰੀ ਕੈਂਪ ਦੀ ਸੇਵਾ ਕਰ ਰਿਹਾ, ਇਹ ਵੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜਿਹੜਾ ਫ੍ਰੀ ਮੈਡੀਕਲ ਕੈਂਪ ਬਾਈ, ਤੇਈ, ਚੌਵੀ, ਪੱਚੀ ਤੇ ਛੱਬੀ ਤੱਕ ਇਹ ਲਗਾਤਾਰ ਰਾਤ ਦਿਨ ਸੇਵਾ ਨਿਭਾਏਗਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਫਸਟ ਏਡ, ਕਿਸ ਤਰ੍ਹਾਂ ਦਾ ਵੀ ਕੋਈ ਪੇਸ਼ੈਂਟ ਆਉਂਦਾ, ਉਹਨੂੰ ਹਰ ਤਰ੍ਹਾਂ ਦੀ ਫਸਟ ਏਡ ਦਿੱਤੀ ਜਾਂਦੀ ਆ। ਜਿਹੜੀ ਸਾਡੀ ਇੱਥੇ ਬਹੁਤ ਹੀ ਸੂਝਵਾਨ ਡਾਕਟਰਾਂ ਦੀ ਇੱਕ ਪੂਰੀ ਟੀਮ ਜਿਹੜੀ ਛੱਬੀ ਸਾਲ ਤੋਂ ਲਗਾਤਾਰ ਇਹ ਸੇਵਾ ਨਿਭਾ ਰਹੀ ਆ ਔਰ ਪੂਰੀ ਇਲਾਕੇ ਦੀ ਸਾਧ ਸੰਗਤ ਸਾਨੂੰ ਸਹਿਯੋਗ ਦਿੰਦੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲਗਾਤਾਰ ਛੱਬੀ ਸਾਲਾਂ ਤੋਂ ਇਸ ਇਹ ਸਾਡੇ ਮੈਡੀਕਲ ਕੈਂਪ ਚੱਲ ਰਿਹਾ ਤੇ ਕਿਸ ਤਰ੍ਹਾਂ ਦਾ ਵੀ ਕੋਈ ਮਰੀਜ਼ ਆਉਂਦਾ, ਉਹਨੂੰ ਹਰ ਤਰ੍ਹਾਂ ਦੀ ਸਹੂਲਤ ਇੱਥੇ ਦਿੱਤੀ ਜਾਂਦੀ ਆ। ਤੇ ਇਸ ਤਰ੍ਹਾਂ ਹੀ ਵਾਹਿਗੁਰੂ ਗਾੜੀ ਅਰਦਾਸ ਹੈ, ਬੇਨਤੀ ਆ ਕਿ ਇਦਾਂ ਹੀ ਕਿਰਪਾ ਰੱਖੇ ਪੂਰੀ ਟੀਮ ਤੇ ਤੇ ਇਦਾਂ ਹੀ ਇਹ ਅੱਗੇ ਤੋਂ ਚੱਲਦਾ ਰਹੇ। ਜਿਹੜਾ ਆਉਣ ਵਾਲੇ ਸਾਡੇ ਬੱਚੇ ਆ, ਉਹ ਨਾਲ ਸਾਡੇ ਤਿਆਰ ਹੋ ਰਹੇ ਨੇ, ਜਿਹੜੀ ਆਉਣ ਵਾਲੀ ਅਗਾਂਹ ਸੇਵਾ ਉਹ ਸੰਭਾਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।